ਅੱਜ ਆਪਾਂ ਜਿਹੜੀ ਘਟਨਾ ਦੀ ਗੱਲ ਕਰਨ ਲੱਗੇ ਹਾਂ, ਮੱਧ ਪ੍ਰਦੇਸ਼ ਦਾ ਜ਼ਿਲ੍ਹਾ ਢੰਡੋਰੀ, ਢੰਡੋਰੀ ਦੇ ਅਧੀਨ ਤਹਿਸੀਲ ਸ਼ਹਿਪੁਰਾ, ਉੱਥੇ S D M ਹੁੰਦੇ ਨੇ ਨਿਸ਼ਾ ਨਾਪਿਤ ਤੇ ਸ਼ਹਿਪੁਰਾ ਦੇ ਵਿੱਚ ਹੀ ਉਹ ਰਹਿੰਦੇ ਸੀ। ਉਹਨਾਂ ਦੇ ਨਾਲ ਉਹਨਾਂ ਦੇ ਪਤੀ ਮਨੀਸ਼ ਸ਼ਰਮਾ, ਦੋ ਇਹਨਾਂ ਦੀਆਂ ਬੇਟੀਆਂ ਹੁੰਦੀਆਂ ਨੇ ਜੁੜਵਾਂ। ਅਠਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਕਰੀਬ ਡੇਢ ਦੋ ਵਜੇ ਇੱਕ ਫੋਨ ਕਾਲ ਜਾਂਦੀ ਹੈ ਨਿਸ਼ਾ ਨਾਪਿਤ ਦੇ ਘਰੋਂ। ਉਹਨਾਂ ਦੇ ਪਤੀ ਮਨੀਸ਼ ਦੁਆਰਾ ਡਾਕਟਰ ਨੂੰ ਫੋਨ ਕੀਤਾ ਜਾਂਦਾ, ਜਿਹੜੇ ਸਰਕਾਰੀ ਹਸਪੀਟਲ ਦੇ ਵਿੱਚ ਡਾਕਟਰ ਸੀ, ਵੀ ਜਿਹੜੇ S D M ਸਾਹਿਬ ਨੇ ਉਹਨਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ ਤੇ ਮੈਂ ਗੱਡੀ ਭੇਜ ਰਿਹਾ, ਤੁਸੀਂ ਜਲਦੀ ਤੋਂ ਜਲਦੀ ਘਰ ਪਹੁੰਚੋ। ਹੁਣ S D M ਹੁੰਦੇ ਨੇ ਡਾਕਟਰ, ਹਾਲਾਂਕਿ ਉਹਨਾਂ ਦਾ ਛੁੱਟੀ ਦਾ ਦਿਨ ਸੀ, ਪਰ ਜਲਦੀ ਜਲਦੀ ਤਿਆਰ ਹੁੰਦੇ ਨੇ, ਇਹਨਾਂ ਨੂੰ ਗੱਡੀ ਪਹੁੰਚਦੀ ਹੈ ਤੇ ਉਹ ਗੱਡੀ 'ਚ ਬੈਠ ਕੇ ਉਹਨਾਂ ਦੇ ਘਰ ਪਹੁੰਚਦੇ ਨੇ। ਪੁੱਛਿਆ ਜਾਂਦਾ ਵੀ ਹੋਇਆ ਕੀ ਹੈ, ਕਿਉਂਕਿ ਮਨੀਸ਼ ਸ਼ਰਮਾ ਬੇਸਬਰੀ ਦੇ ਨਾਲ ਇੰਤਜ਼ਾਰ ਕਰਦਾ ਹੁੰਦਾ ਉੱਥੇ ਖੜਾ। ਡਾਕਟਰ ਸਾਹਿਬ ਨੂੰ ਲੈ ਕੇ ਜਾਂਦਾ। ਉਹਨਾਂ ਦਾ ਕਹਿਣਾ ਸੀ ਵੀ ਅੱਜ ਐਤਵਾਰ ਸੀ, ਐਤਵਾਰ ਕਰਕੇ ਉਹ ਆਰਾਮ ਕਰ ਰਹੇ ਸੀ। ਉਹਨਾਂ ਨੂੰ ਇੱਕ ਉਲਟੀ ਆਈ, ਉਲਟੀ ਤੋਂ ਬਾਅਦ ਉਹਨਾਂ ਦੇ ਨੱਕ ਚੋਂ ਖੂਨ ਆਇਆ, ਉਹਨਾਂ ਨੂੰ ਦਵਾਈ ਦਿੱਤੀ ਗਈ, ਪਰ ਉਹ ਸਵੇਰ ਦੇ ਉੱਠੇ ਨਹੀਂ ਦਸ ਵਜੇ ਤੋਂ ਬਾਅਦ। ਡਾਕਟਰ ਸਾਹਿਬ ਚੈੱਕਅਪ ਕਰਦੇ ਨੇ ਤਾਂ ਉਹਨਾਂ ਨੂੰ ਸਰੀਰ ਦੇ ਵਿੱਚ ਕੋਈ ਹਰਕਤ ਮਹਿਸੂਸ ਨਹੀਂ ਹੁੰਦੀ। ਡਾਕਟਰ ਸਾਹਿਬ ਦਾ ਕਹਿਣਾ ਸੀ ਵੀ ਤੂੰ ਉਦੋਂ ਫੋਨ ਕਿਉਂ ਨਹੀਂ ਕੀਤਾ ਜਦੋਂ ਨੱਕ ਦੇ ਵਿੱਚੋਂ ਖੂਨ ਆਇਆ ਸੀ, ਇਹਨਾਂ ਦੀ ਤਬੀਅਤ ਖਰਾਬ ਹੋਈ ਸੀ? ਹੁਣ ਇਸ ਗੱਲ ਦਾ ਕੋਈ ਖਾਸ ਜਵਾਬ ਮਨੀਸ਼ ਸ਼ਰਮਾ ਦੇ ਕੋਲ ਨਹੀਂ ਹੁੰਦਾ। ਉਹਦਾ ਕਹਿਣਾ ਸੀ ਵੀ ਕੱਲ ਵਰਤ ਸੀ, ਇਹਨਾਂ ਦਾ ਮੈਂ ਮਨਾ ਵੀ ਕੀਤਾ, ਪਰ ਉਦੋਂ ਬਾਵਜੂਦ ਵਰਤ ਦੇ ਵਿੱਚ ਕੰਮ ਵੀ ਕਰਦੇ ਰਹੇ ਤੇ ਅੱਜ ਇਹਨਾਂ ਦੀ ਤਬੀਅਤ ਅਚਾਨਕ ਖਰਾਬ ਹੋ ਗਈ। ਡਾਕਟਰ ਸਾਹਿਬ ਫਟਾਫਟ ਐਂਬੂਲੈਂਸ ਨੂੰ ਫੋਨ ਕਰਦੇ ਨੇ, ਐਂਬੂਲੈਂਸ ਆਉਂਦੀ ਹੈ। ਜਿਹੜੇ ਸ਼ਾਹਪੁਰਾ ਦੇ S D M ਹੁੰਦੇ ਨੇ ਨਿਸ਼ਾ, ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਪਾ ਕੇ ਫਟਾਫਟ ਹਸਪੀਟਲ 'ਚ ਪਹੁੰਚਾਇਆ ਜਾਂਦਾ ਹੈ। ਬਾਕੀ ਡਾਕਟਰਾਂ ਨੂੰ ਕਾਲ ਕੀਤੀ ਜਾਂਦੀ ਹੈ। ਡਾਕਟਰ ਜਦੋਂ ਮੌਕੇ ਤੇ ਪਹੁੰਚਦੇ ਨੇ, ਕਿਉਂਕਿ ਇੱਕ S D M ਦਾ ਕੇਸ ਸੀ, ਉਸੇ ਤਹਿਸੀਲ ਦੀ ਉਸ ਜਗ੍ਹਾ ਦੀ S D M ਇਸ ਹਾਲਾਤ ਦੇ ਵਿੱਚ ਸੀ। ਜਦੋਂ ਇਲਾਜ ਸ਼ੁਰੂ ਕਰਦੇ ਨੇ, ਜਦੋਂ ਚੈੱਕਅਪ ਕੀਤਾ ਜਾਂਦਾ ਤਾਂ ਪਤਾ ਲੱਗਦਾ ਵੀ ਉਹਨਾਂ ਦੀ ਮੌਤ ਹੋ ਚੁੱਕੀ ਹੈ। ਹੁਣ S D M ਦੀ ਮੌਤ ਦਾ ਮਾਮਲਾ ਸੀ, ਪੁਲਿਸ ਕੋਲ ਫੋਨ ਜਾਣਾ ਹੀ ਸੀ। ਪੁਲਿਸ ਮੌਕੇ ਤੇ ਪਹੁੰਚਦੀ ਹੈ। ਉੱਥੇ ਜਾ ਕੇ ਮਨੀਸ਼ ਸ਼ਰਮਾ ਤੋਂ ਪੁੱਛਿਆ ਜਾਂਦਾ ਹੈ, ਡਾਕਟਰਾਂ ਤੋਂ ਪੁੱਛਿਆ ਜਾਂਦਾ ਹੈ। ਡਾਕਟਰਾਂ ਦਾ ਕਹਿਣਾ ਸੀ, ਜਿਹੜੀ ਮੁੱਢਲੀ ਜਾਂਚ ਹੁੰਦੀ ਹੈ, ਵੀ ਇਹਦੀ ਚਾਰ ਪੰਜ ਘੰਟੇ ਪਹਿਲਾਂ ਮੌਤ ਹੋ ਚੁੱਕੀ ਹੈ, ਘੱਟੋ ਘੱਟ ਇੰਨਾ ਸਮਾਂ ਹੋ ਚੁੱਕਿਆ। ਦੂਜੇ ਪਾਸੇ ਮਨੀਸ਼ ਸ਼ਰਮਾ ਤੋਂ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ, ਮਨੀਸ਼ ਸ਼ਰਮਾ ਦਾ ਕਹਿਣਾ ਸੀ ਵੀ ਕੱਲ ਨਿਸ਼ਾ ਦਾ ਵਰਤ ਸੀ, ਮੈਂ ਇਹਨੂੰ ਰੋਕਿਆ ਵਰਤ ਤੋਂ, ਪਰ ਇਹਨੇ ਦੋ ਅਮਰੂਦ ਖਾਦੇ, ਉਸ ਤੋਂ ਬਾਅਦ ਸੌਂ ਗਈ। ਸਵੇਰੇ ਸੋਚਿਆ ਵੀ ਐਤਵਾਰ ਹੈ, ਕੰਮ ਕੋਈ ਹੁੰਦਾ ਨਹੀਂ, ਐਤਵਾਰ ਦਾ ਇਹੀ ਰੂਟੀਨ ਹੁੰਦਾ। ਦਸ ਵਜੇ ਤੱਕ ਨਹੀਂ ਉੱਠੀ, ਮੈਂ ਕਿਹਾ ਕੋਈ ਜ਼ਰੂਰਤ ਵੀ ਨਹੀਂ ਕੰਮ ਦੀ। ਉਹ ਫਿਰ ਕੰਮ ਵਾਲੀ ਆਉਂਦੀ ਹੈ ਘਰ ਤੇ ਮੈਂ ਘਰੋਂ ਬਾਹਰ ਟਹਿਲਣ ਚਲਾ ਗਿਆ।
ਜਦੋਂ ਉਹ ਇੱਕ ਦੋ ਵਜੇ ਕੰਮ ਵਾਲੀ ਚਲੀ ਜਾਂਦੀ ਹੈ, ਉਦੋਂ ਮੈਂ ਘਰ ਪਹੁੰਚਦਾ। ਮੈਂ ਦੇਖਿਆ ਵੀ ਹਜੇ ਵੀ ਜਦੋਂ ਨਹੀਂ ਉੱਠੀ ਨਿਸ਼ਾ, ਤਾਂ ਫਿਰ ਮੈਂ ਜਗਾਉਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਨੱਕ ਦੇ ਵਿੱਚੋਂ ਖੂਨ ਵਗਦਾ ਹੁੰਦਾ ਤੇ ਉਹ ਹਿੱਲਦੀ ਨਹੀਂ। ਪੁਲਿਸ ਵਾਲਿਆਂ ਨੂੰ ਵੀ ਹੈਰਾਨੀ ਹੁੰਦੀ ਹੈ। ਪੁਲਿਸ ਵਾਲੇ ਫਿਰ ਮੌਕਾ ਵਾਰਦਾਤ ਤੇ ਘਰ ਪਹੁੰਚਦੇ ਨੇ, ਘਰ ਜਾ ਕੇ ਤਹਿਕੀਕਾਤ ਕੀਤੀ ਜਾਂਦੀ ਹੈ। ਹੁਣ ਜਿਹੜੀ ਕੰਮ ਵਾਲੀ ਦਾ ਜ਼ਿਕਰ ਕੀਤਾ ਸੀ ਮਨੀਸ਼ ਸ਼ਰਮਾ ਨੇ, ਉਹਨੂੰ ਬੁਲਾਇਆ ਜਾਂਦਾ। ਜਦੋਂ ਉਹ ਤੋਂ ਪੁੱਛਗਿੱਛ ਹੁੰਦੀ ਹੈ ਵੀ ਤੂੰ ਘਰ ਕੰਮ ਕਰਨ ਆਈ, ਤੂੰ ਜਗਾ ਕੇ ਕਿਉਂ ਨਹੀਂ ਦੇਖਿਆ, ਕੋਈ ਖਾਣ ਪੀਣ ਲਈ ਕਿਸੇ ਵੀ ਤਰੀਕੇ ਕੋਈ ਮੂਵਮੈਂਟ ਕਿਉਂ ਨਹੀਂ ਦੇਖੀ ਜਾਂ ਤੂੰ ਕਿਉਂ ਨਹੀਂ ਜਾ ਕੇ ਜਗਾਇਆ? ਉਹਦਾ ਕਹਿਣਾ ਸੀ ਵੀ ਮੈਨੂੰ ਮਨੀਸ਼ ਸ਼ਰਮਾ ਜੀ ਨੇ ਕਿਹਾ ਸੀ ਵੀ ਡਿਸਟਰਬ ਨਾ ਕਰੀ, ਉਹਨਾਂ ਨੂੰ ਪਈ ਰਹਿਣ ਦੇ। ਫਿਰ ਮਨੀਸ਼ ਸ਼ਰਮਾ ਤੋਂ ਪੁੱਛਿਆ ਜਾਂਦਾ। ਮਨੀਸ਼ ਸ਼ਰਮਾ ਦਾ ਕਹਿਣਾ ਸੀ ਵੀ ਐਤਵਾਰ ਸੀ, ਮੈਂ ਸੋਚਿਆ ਚਲੋ ਆਰਾਮ ਕਰਨ ਦੋ। ਹੁਣ ਇੱਥੇ ਪੁਲਿਸ ਨੂੰ ਥੋੜਾ ਥੋੜਾ ਸ਼ੱਕ ਹੋਣਾ ਸ਼ੁਰੂ ਹੁੰਦਾ ਨਿਸ਼ਾ ਜਿਹੜੇ S D M ਹੁੰਦੇ ਨੇ ਉਹਨਾਂ ਦੀ ਮੌਤ ਤੇ। ਮਨੀਸ਼ ਦਾ ਕਹਿਣਾ ਸੀ ਵੀ ਇਹ ਬਿਮਾਰ ਸੀ, ਇਹਨਾਂ ਦੇ ਗੁਰਦੇ ਦਾ ਵੀ ਇਲਾਜ ਚੱਲਦਾ ਸੀ, ਦਵਾਈਆਂ ਚੱਲਦੀਆਂ ਸਨ ਤੇ ਬਿਮਾਰ ਵੈਸੇ ਸੀ, ਇਹ ਇੱਕ ਅਚਾਨਕ ਆਇਆ ਅਟੈਕ ਮੰਨ ਲਓ ਜਾਂ ਅਚਾਨਕ ਮੌਤ ਹੋਈ ਹੈ। ਪਰ ਪੁਲਿਸ ਦਾ ਕੰਮ ਸੀ ਹੁਣ S D M ਦੀ ਮੌਤ ਹੋਈ ਸੀ ਇਨਵੈਸਟੀਗੇਸ਼ਨ ਕਰਨਾ। ਜਦੋਂ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ ਤਾਂ ਉੱਥੇ ਜਿਹੜੇ ਬੈੱਡ ਦੇ ਉੱਪਰ ਪਏ ਸੀ, ਜਿੱਥੇ ਡਾਕਟਰ ਸਾਹਿਬ ਨੇ ਆ ਕੇ ਉਹਨਾਂ ਨੂੰ ਪਹਿਲੀ ਵਾਰ ਦੇਖਿਆ ਸੀ, ਉੱਥੇ ਇੱਕ ਸਿਰਹਾਣੇ ਦਾ ਕਵਰ ਨਹੀਂ ਹੁੰਦਾ। ਪੁਲਿਸ ਦੀ ਨਿਗਾਹ ਜਾਂਦੀ ਹੈ ਉੱਥੇ ਵੀ ਦੂਜੇ ਸਿਰਹਾਣੇ ਦਾ ਕਵਰ ਹੈ ਤੇ ਇੱਕ ਦਾ ਹੈ ਨਹੀਂ। ਜਦੋਂ ਪੁੱਛਦੇ ਨੇ ਮਨੀਸ਼ ਸ਼ਰਮਾ ਤੋਂ, ਤਾਂ ਮਨੀਸ਼ ਦਾ ਕਹਿਣਾ ਸੀ ਵੀ ਖੂਨ ਆਇਆ, ਇਹਨਾਂ ਨੇ ਪਹਿਲਾਂ ਉਲਟੀ ਕੀਤੀ, ਫਿਰ ਖੂਨ ਆਇਆ, ਉਹ ਲਿਬੜ ਗਿਆ, ਇਸ ਕਰਕੇ ਮੈਂ ਧੋਤਾ। ਹੁਣ ਪੁਲਿਸ ਵਾਲੇ ਫਿਰ ਉਹ ਤੋਂ ਪੁੱਛਦੇ ਨੇ ਵੀ ਕੱਪੜੇ ਘਰ ਦੇ ਕੌਣ ਧੋਂਦਾ, ਤਾਂ ਉਹਦਾ ਕਹਿਣਾ ਸੀ ਕੰਮ ਵਾਲੀ ਬਾਈ ਧੋਂਦੀ ਹੈ। ਫਿਰ ਪੁੱਛਦੇ ਨੇ ਵੀ ਇਹ ਕੱਪੜੇ ਅੱਜ ਤੂੰ ਕਿਉਂ ਧੋਤਾ ਹੈ, ਕਵਰ ਵਗੈਰਾ? ਤੇ ਉਹਦਾ ਕਹਿਣਾ ਸੀ ਵੀ ਮੈਂ ਵੈਸੇ ਹੀ ਧੋਤਾ, ਚਲੋ ਉਲਟੀ ਸੀ ਤੇ ਖੂਨ ਸੀ, ਬਦਬੂ ਆ ਰਹੀ ਸੀ, ਵਾਸ਼ਿੰਗ ਮਸ਼ੀਨ 'ਚ ਪਾ ਕੇ ਧੋਤਾ। ਤੇ ਪੁੱਛਦੇ ਨੇ ਵੀ ਉਹ ਕਿੱਥੇ ਨੇ ਹੁਣ? ਫਿਰ ਵਾਸ਼ਿੰਗ ਮਸ਼ੀਨ ਦਿਖਾਈ ਜਾਂਦੀ ਹੈ। ਵਾਸ਼ਿੰਗ ਮਸ਼ੀਨ ਦੇ ਵਿੱਚ ਉਸ ਜਿਹੜੀ ਕੱਪੜੇ ਸੁਕਾਉਣ ਵਾਲੀ ਹੁੰਦੀ ਹੈ ਉਹਦੇ ਵਿੱਚ ਪਏ ਹੁੰਦੇ ਨੇ। ਜਦੋਂ ਦੇਖਦੇ ਨੇ ਉਹਦੇ ਵਿੱਚ ਨਿਸ਼ਾ ਜਿਹੜੇ S D M ਸੀ ਉਹਨਾਂ ਦੇ ਕੱਪੜੇ ਵੀ ਸੀ, ਇੱਕ ਬੈੱਡ ਸ਼ੀਟ ਸੀ, ਚਾਦਰ ਤੇ ਇੱਕ ਕਵਰ ਹੁੰਦਾ। ਹੁਣ ਬੈੱਡ ਸ਼ੀਟ ਇਹ ਉੱਥੇ ਵਿਛੀ ਸੀ, ਦੂਜੀ ਵਿਛਾਈ ਹੋਈ ਸੀ। ਪੁਲਿਸ ਨੂੰ ਇੱਥੇ ਸ਼ੱਕ ਹੁੰਦਾ ਹੈ, ਇੱਕ ਤਾਂ ਜਿਹੜਾ ਬੰਦੇ ਨੇ ਕਦੇ ਕੱਪੜੇ ਨਹੀਂ ਧੋਤੇ ਉਹ ਕੱਪੜੇ ਕਿਉਂ ਧੋਂਦਾ ਫਟਾਫਟ, ਦੂਜਾ ਬੈੱਡ ਸ਼ੀਟ ਦੀ ਚਾਦਰ ਵੀ ਜੇ ਮੈਂ ਲਿਬੜੀ ਸੀ ਉਹ ਉੱਥੇ ਵਿਛਾਈ ਗਈ ਤੇ ਇਹ ਚਾਦਰ ਕਿਸ ਟਾਈਮ ਵਿਛਾਈ ਗਈ? ਫਿਰ ਜੇ ਮੌਤ ਨੂੰ ਚਾਰ ਪੰਜ ਘੰਟੇ ਹੋਏ ਨੇ ਤੇ ਇੰਨਾ ਇੰਤਜ਼ਾਰ ਕਿਉਂ ਕੀਤਾ, ਕਿਉਂ ਉਹਨੂੰ ਉਠਾਇਆ ਨਹੀਂ, ਕਿਉਂ ਘਰਦਿਆਂ ਨੇ ਕਿਸੇ ਨੇ ਦੇਖਿਆ ਨਹੀਂ? ਪਰ ਮਨੀਸ਼ ਸ਼ਰਮਾ ਦਾ ਕਹਿਣਾ ਸੀ ਵੀ ਇਹ ਇੱਕ ਨੈਚੁਰਲ ਡੈਥ ਹੈ। ਹੁਣ ਪੁਲਿਸ ਘੋਖ ਪੜਤਾਲ ਕਰਨੀ ਸ਼ੁਰੂ ਕਰਦੀ ਹੈ। ਉਸੇ ਸਮੇਂ ਹੁਣ ਜਿਹੜੀ ਨਿਸ਼ਾ ਸੀ ਉਹਦੇ ਘਰ ਦੇ ਪਹੁੰਚਦੇ ਨੇ। ਮਾਂ ਪਿਓ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਇਸ ਦੁਨੀਆ ਦੇ ਉੱਤੇ ਇੱਕ ਪਤੀ ਤੇ ਇੱਕ ਭੈਣ ਤੋਂ ਇਲਾਵਾ ਹੋਰ ਕੋਈ ਵੀ ਨਹੀਂ ਸੀ ਨਿਸ਼ਾ ਨਾਪਿਤ ਦਾ। ਭੈਣ ਪਹੁੰਚਦੀ ਹੈ ਨੀਲਿਮਾ ਤੇ ਇੱਕ ਭਾਣਜਾ ਉਸੇ ਨੀਲਿਮਾ ਦਾ ਬੇਟਾ ਸਵਪਨਿਲ।
ਉਹ ਜਾ ਕੇ ਜਦੋਂ ਪੁਲਿਸ ਨੂੰ ਬਿਆਨ ਦਿੰਦੇ ਨੇ, ਇੱਥੇ ਕਹਾਣੀ ਹੋਰ ਨਿਕਲਦੀ ਹੈ। ਨੀਲਿਮਾ ਦਾ ਕਹਿਣਾ ਸੀ ਇਹ ਸਾਰਾ ਕੁਝ ਕੀਤਾ ਕਰਾਇਆ ਮਨੀਸ਼ ਸ਼ਰਮਾ ਦਾ, ਇਹ ਉਹਨੂੰ ਮਾਨਸਿਕ ਤੌਰ ਤੇ ਵੀ ਤੇ ਸਰੀਰਕ ਤੌਰ ਤੇ ਵੀ ਤੰਗ ਪਰੇਸ਼ਾਨ ਕਰਦਾ ਸੀ, ਪੈਸੇ ਦੀ ਡਿਮਾਂਡ ਕਰਦਾ ਸੀ, ਵਾਰ-ਵਾਰ ਉਹਨੂੰ ਤੰਗ ਕੀਤਾ ਜਾਂਦਾ ਸੀ। ਵਿਆਹ ਤੋਂ ਕੁਝ ਸਮੇਂ ਬਾਅਦ ਤੋਂ ਹੀ ਉਹਨੂੰ ਪੈਸੇ ਦੇ ਲਈ ਤੰਗ ਕਰਨਾ ਸ਼ੁਰੂ ਕਰ ਦਿੰਦਾ। ਇਹ ਗੱਲ ਜਦੋਂ ਹੁਣ ਪੁਲਿਸ ਵਾਲਿਆਂ ਨੂੰ ਪਤਾ ਲੱਗਦੀ ਹੈ ਤਾਂ ਪੁਲਿਸ ਦਾ ਫਿਰ ਜਿਹੜਾ ਸ਼ੱਕ ਪਹਿਲਾਂ ਸੀ ਹੁਣ ਯਕੀਨ ਦੇ ਵਿੱਚ ਬਦਲਣਾ ਸ਼ੁਰੂ ਹੁੰਦਾ। ਮਨੀਸ਼ ਤੇ ਨਿਗਾਹ ਰੱਖੀ ਜਾਂਦੀ ਹੈ, ਦੂਜੇ ਪਾਸੇ ਹੁਣ ਪਿਛੋਕੜ ਪੂਰਾ ਜਿਹੜਾ ਉਹ ਟਟੋਲਿਆ ਜਾਂਦਾ ਹੈ। ਮਨੀਸ਼ ਸ਼ਰਮਾ ਗਵਾਲੀਅਰ ਦਾ ਰਹਿਣ ਵਾਲਾ ਸੀ। ਨੀਲਿਮਾ ਦਾ ਇਹ ਵੀ ਕਹਿਣਾ ਸੀ ਵੀ ਵਿਆਹ ਤੋਂ ਪਹਿਲਾਂ ਇਹਨੇ ਆਪਣੇ ਆਪ ਨੂੰ ਪ੍ਰਾਪਰਟੀ ਡੀਲਰ ਦੱਸਿਆ ਸੀ, ਪਰ ਵਿਆਹ ਤੋਂ ਬਾਅਦ ਪਤਾ ਲੱਗਦਾ ਵੀ ਇਹ ਤਾਂ ਕਰਦਾ ਹੀ ਕੁਛ ਨਹੀਂ, ਬੇਰੁਜ਼ਗਾਰ ਸੀ। ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਵੀ ਪਤਾ ਲੱਗਦਾ ਵੀ ਇਹ ਵਿਆਹ ਤੋਂ ਪਹਿਲਾਂ ਬੱਸ ਕਨੈਕਟਰ ਸੀ, ਉਹ ਵੀ ਪ੍ਰਾਈਵੇਟ। ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਵੀ ਆ ਜਾਂਦਾ ਵੀ ਜਿਹੜੀ ਮੌਤ ਹੋਈ ਹੈ ਉਹ ਦਮ ਘੁੱਟਣ ਦੇ ਨਾਲ ਹੋਈ ਹੈ। ਹੁਣ ਪੁਲਿਸ ਦਾ ਸ਼ੱਕ ਜਿਹੜਾ ਸੀ ਉਹ ਮਨੀਸ਼ ਸ਼ਰਮਾ ਤੇ ਪੱਕਾ ਹੋ ਜਾਂਦਾ ਹੈ। ਪਹਿਲਾਂ ਤਾਂ ਜਿਹੜੇ ਕੱਪੜੇ ਸੀ ਉਹ ਵਾਸ਼ਿੰਗ ਮਸ਼ੀਨ ਦੇ ਵਿੱਚ ਮਿਲਦੇ ਨੇ, ਉੱਥੋਂ ਫਿਰ ਜਿਹੜੀਆਂ ਫੋਰੈਂਸਿਕ ਟੀਮਾਂ ਸੀ ਉਹਨਾਂ ਤੋਂ ਇਹ ਪਤਾ ਲੱਗਦਾ ਵੀ ਖੂਨ ਦੇ ਛਿੱਟੇ ਸੀ ਇਹਨਾਂ ਤੇ। ਦੂਜਾ, ਪੰਜ ਘੰਟੇ ਪਹਿਲਾਂ ਮੌਤ ਹੋਈ ਤੇ ਇਹਨੇ ਦੱਸਿਆ ਨਹੀਂ ਕਿਸੇ ਨੂੰ ਵੀ। ਉਸ ਤੋਂ ਬਾਅਦ ਹੁਣ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਸੀ ਉਹਦੇ ਵਿੱਚ ਆਉਂਦਾ ਵੀ ਦਮ ਘੁੱਟਣ ਨਾਲ ਮੌਤ ਹੋਈ ਹੈ ਤੇ ਇਹੀ ਬੰਦਾ ਸੀ ਇੱਕ ਜਿਹੜਾ ਉਸ ਸਮੇਂ ਉੱਥੇ ਸੀ, ਨੌਕਰਾਣੀ ਨੂੰ ਉਠਾਣ ਨਹੀਂ ਦਿੱਤਾ ਗਿਆ। ਮਨੀਸ਼ ਸ਼ਰਮਾ ਨੂੰ ਫਿਰ ਗ੍ਰਿਫਤਾਰ ਕੀਤਾ ਜਾਂਦਾ। ਗ੍ਰਿਫਤਾਰ ਕਰਕੇ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਹਾਲਾਂਕਿ ਮਨੀਸ਼ ਸ਼ਰਮਾ ਉਹੀ ਸਟੋਰੀ ਵਾਰ-ਵਾਰ ਸੁਣਾਉਂਦਾ, ਪਰ ਪੁਲਿਸ ਆਪਣੇ ਹਿਸਾਬ ਨਾਲ ਫਿਰ ਪੁੱਛਗਿੱਛ ਕਰਦੀ ਹੈ। ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ ਤੇ ਫਿਰ ਮਨੀਸ਼ ਸ਼ਰਮਾ ਵੀ ਬੋਲਣਾ ਸ਼ੁਰੂ ਕਰਦਾ। ਫਿਰ ਇੱਥੇ ਜਿਹੜੀ ਕਹਾਣੀ ਦਾ ਪਤਾ ਲੱਗਦਾ, ਇਹ ਕਾਫੀ ਸਾਲ ਪਹਿਲਾਂ ਸ਼ੁਰੂ ਹੁੰਦੀ ਹੈ। ਨਿਸ਼ਾ ਬਚਪਨ ਤੋਂ ਹੀ ਬਹੁਤ ਹੁਸ਼ਿਆਰ ਹੁੰਦੇ ਨੇ, ਇਹ ਪੜ੍ਹ ਲਿਖ ਕੇ ਅਫਸਰ ਬਣਨਾ ਸੁਪਨਾ ਸੀ ਇਹਨਾਂ ਦਾ। ਹੁਣ ਪੜ੍ਹਦਿਆਂ ਲਿਖਦਿਆਂ, ਐਗਜ਼ਾਮ ਦੀ ਤਿਆਰੀ ਕਰਦਿਆਂ, ਡਿਗਰੀਆਂ ਕਰਦਿਆਂ ਉਮਰ ਵੱਧਦੀ ਜਾਂਦੀ ਹੈ। ਦੂਜੇ ਪਾਸੇ ਜਿਹੜੇ ਇਹਨਾਂ ਦੇ ਪਿਤਾ ਹੁੰਦੇ ਨੇ ਗਿਆਨ ਚੰਦ, ਉਹ ਵੀ ਚਾਹੁੰਦੇ ਸੀ ਵੀ ਉਹਨਾਂ ਦੀ ਬੇਟੀ ਅਫਸਰ ਬਣੇ, ਉਹ ਵੀ ਮਿਹਨਤ ਕਰਦੇ ਨੇ ਆਪਣੀ ਬੇਟੀ ਦੇ ਖਰਚਾ ਕਿਸੇ ਤਰੀਕੇ ਤੰਗੀ ਨਾ ਆਵੇ। ਇਸੇ ਦੌਰਾਨ ਉਹਨਾਂ ਦੀ ਵੀ ਮੌਤ ਹੋ ਜਾਂਦੀ ਹੈ ਤੇ ਇਹਨਾਂ ਦੀ ਮਾਂ ਦੀ ਵੀ ਮੌਤ ਹੋ ਜਾਂਦੀ ਹੈ। ਪਿੱਛੇ ਬਚਦੀਆਂ ਨੇ ਦੋਨੋਂ ਭੈਣਾਂ। ਨੀਲਿਮਾ ਦਾ ਆਪਣੀ ਭੈਣ ਨੂੰ ਕਹਿਣਾ ਹੁੰਦਾ ਵੀ ਤੇਰੇ ਵਿਆਹ ਦੀ ਉਮਰ ਲੰਘਦੀ ਜਾਂਦੀ ਹੈ, ਬਾਅਦ 'ਚ ਕਿਸੇ ਨੇ ਵਿਆਹ ਵੀ ਨਹੀਂ ਕਰਾਉਣਾ, ਪੜ੍ਹਾਈ ਆਪਣੀ ਜਗ੍ਹਾ, ਕਿਤੇ ਅਫਸਰ ਬਣਨ ਦੇ ਚੱਕਰ 'ਚ ਵਿਆਹ ਤੋਂ ਨਾ ਰਹਿ ਜਾਈਂ, ਉਮਰ ਤੇਰੀ ਲੰਘ ਜਾਣੀ ਹੈ। ਪਰ ਨਿਸ਼ਾ ਦਾ ਕਹਿਣਾ ਸੀ ਵੀ ਚਾਹੇ ਜੋ ਮਰਜ਼ੀ ਹੋ ਜਾਏ, ਜਿੰਨਾ ਚਿਰ ਮੈਂ ਆਪਣੇ ਪੈਰਾਂ ਤੇ ਖੜੀ ਨਹੀਂ ਹੁੰਦੀ, ਜਿੰਨਾ ਚਿਰ ਮੈਂ ਕੁਛ ਨਹੀਂ ਬਣਦੀ, ਮੈਂ ਵਿਆਹ ਨਹੀਂ ਕਰਾਉਣਾ। ਇਹ ਸੁਣ ਕੇ ਨੀਲਿਮਾ ਵੀ ਚੁੱਪ ਹੋ ਜਾਂਦੀ ਹੈ ਤੇ ਨਿਸ਼ਾ ਪੂਰੀ ਲਗਨ ਦੇ ਨਾਲ ਮਿਹਨਤ ਕਰਦੀ ਰਹਿੰਦੀ। ਉਹ ਮਿਹਨਤ ਦਾ ਉਹਨੂੰ ਨਤੀਜਾ ਮਿਲਦਾ ਪੰਦਰਾਂ ਮਾਰਚ ਦੋ ਹਜ਼ਾਰ ਤਿੰਨ ਨੂੰ ਨਾਇਬ ਤਹਿਸੀਲਦਾਰ ਦੀ ਪੋਸਟ ਤੇ ਜਦੋਂ ਉਹਨਾਂ ਨੂੰ ਲਾਇਆ ਜਾਂਦਾ ਛਿੰਦਵਾੜਾ, ਉੱਥੋਂ ਆਪਣੇ ਕੈਰੀਅਰ ਦੀ ਫਿਰ ਸ਼ੁਰੂਆਤ ਕਰਦੇ ਨੇ।
ਫਿਰ ਇਹਨਾਂ ਦਾ ਪ੍ਰਮੋਸ਼ਨ ਹੁੰਦਾ ਦੋ ਹਜ਼ਾਰ ਦਸ ਦੇ ਵਿੱਚ, ਇਹ ਤਹਿਸੀਲਦਾਰ ਬਣਦੇ ਨੇ। ਲਗਨ ਹਮੇਸ਼ਾ ਇਹ ਸੀ ਵੀ ਟੌਪ ਤੇ ਪਹੁੰਚਣਾ। ਇਸ ਦੌਰਾਨ ਉਮਰ ਵੀ ਕਾਫੀ ਹੋ ਜਾਂਦੀ ਹੈ, ਪਰ ਵਿਆਹ ਵੱਲ ਉਹਨਾਂ ਦਾ ਧਿਆਨ ਹਜੇ ਤੱਕ ਜਾਂਦਾ ਹੀ ਨਹੀਂ। ਤੇ ਆਪਣੀ ਮਿਹਨਤ ਤੇ ਲਗਨ ਦੇ ਸਦਕਾ ਦੋ ਹਜ਼ਾਰ ਵੀਹ ਦੇ ਵਿੱਚ ਐਮਪੀ ਦੇ ਮੰਡਲਾ ਜ਼ਿਲ੍ਹੇ ਦੇ ਵਿੱਚ ਡਿਪਟੀ ਕਲੈਕਟਰ ਨਿਯੁਕਤ ਹੁੰਦੇ ਨੇ। ਪੂਰੀ ਲਗਨ ਦੇ ਨਾਲ ਉੱਥੇ ਜੌਬ ਕੀਤੀ ਜਾਂਦੀ ਹੈ ਤੇ ਉਸੇ ਦੌਰਾਨ ਹੁਣ ਮਨ ਦੇ ਵਿੱਚ ਇਹ ਵੀ ਆਉਂਦਾ ਹੈ ਵੀ ਕਿਤੇ ਨਾ ਕਿਤੇ ਵਿਆਹ ਕਰਾਇਆ ਜਾਏ, ਜ਼ਿੰਦਗੀ ਦੀ ਇਸ ਪਾਸੇ ਵੀ ਸ਼ੁਰੂਆਤ ਕੀਤੀ ਜਾਏ। ਤੇ ਆਪਣੇ ਜਿਹੜਾ ਪ੍ਰੋਫਾਈਲ ਹੈ, ਪੂਰੀ ਇੱਕ ਜਿਹੜੀ ਸਾਈਟ ਹੁੰਦੀ ਹੈ ਉੱਤੇ ਪਾਈ ਜਾਂਦੀ ਹੈ। ਦੂਜੇ ਪਾਸੇ ਉਸੇ ਸਾਈਟ ਦੇ ਉੱਤੇ ਮਨੀਸ਼ ਸ਼ਰਮਾ ਨੇ ਵੀ ਆਪਣਾ ਪ੍ਰੋਫਾਈਲ ਪਾਈ ਹੁੰਦੀ ਆ। ਦੋਨੋਂ ਇੱਕ ਦੂਜੇ ਨੂੰ ਚੈੱਕ ਕਰਦੇ ਨੇ। ਨਿਸ਼ਾ ਨੂੰ ਮਨੀਸ਼ ਦੀ ਪ੍ਰੋਫਾਈਲ ਠੀਕ ਲੱਗਦੀ ਹੈ, ਸਾਰਾ ਕੁਝ ਉਹਨੇ ਜੋ ਕੁਝ ਪਾਇਆ ਸੀ ਵੀ ਉਹ ਪ੍ਰਾਪਰਟੀ ਡੀਲਰ ਹੈ, ਪ੍ਰਾਪਰਟੀ ਦਾ ਕੰਮ ਕਰਦਾ ਹੈ ਤੇ ਦੇਖਣ 'ਚ ਵੀ ਠੀਕ ਠਾਕ ਹੁੰਦਾ ਹੈ। ਦੋਨਾਂ ਦੀ ਗੱਲਬਾਤ ਸ਼ੁਰੂ ਹੁੰਦੀ ਹੈ, ਮਿਲਦੇ ਨੇ ਫਿਰ ਇੱਕ ਦੂਜੇ ਨੂੰ। ਉਸ ਦੌਰਾਨ ਇੱਕ ਦੂਜੇ ਨੂੰ ਇਹ ਚੰਗੇ ਲੱਗਣ ਲੱਗਦੇ ਨੇ, ਕਹਿ ਲਈਏ ਵੀ ਇੱਕ ਦੂਜੇ ਵੱਲ ਅਟਰੈਕਸ਼ਨ ਵੱਧਦੀ ਹੈ, ਇਹਨਾਂ ਦੀ ਵਧੀਆ ਦੋਸਤੀ ਹੋ ਜਾਂਦੀ ਹੈ। ਹੁਣ ਨਿਸ਼ਾ ਚਾਹੁੰਦੇ ਸਨ ਵੀ ਇਹਦੇ ਨਾਲ ਵਿਆਹ ਕਰ ਲਿਆ ਜਾਏ। ਉਮਰ ਉਸ ਸਮੇਂ ਨਿਸ਼ਾ ਦੀ ਛਿਆਲੀ ਸਾਲ ਦੀ ਹੋ ਜਾਂਦੀ ਹੈ। ਆਪਣੇ ਕੈਰੀਅਰ ਤੇ ਜੌਬ ਦੇ ਦੌਰਾਨ ਕਹਿ ਲਈਏ ਵੀ ਵਿਆਹ ਦੀ ਉਮਰ ਇੱਕ ਹਿਸਾਬ ਨਾਲ ਲੰਘ ਹੀ ਚੁੱਕੀ ਸੀ। ਫਿਰ ਨੀਲਿਮਾ ਨਾਲ ਗੱਲ ਕੀਤੀ ਜਾਂਦੀ ਹੈ, ਮਨੀਸ਼ ਬਾਰੇ ਦੱਸਿਆ ਜਾਂਦਾ ਹੈ। ਮਨੀਸ਼ ਨਾਲ ਮਿਲਦੀ ਹੈ ਫਿਰ ਨੀਲਿਮਾ, ਉਹਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਪਰ ਨੀਲਿਮਾ ਨੂੰ ਮਨੀਸ਼ ਸ਼ੁਰੂ ਤੋਂ ਠੀਕ ਨਹੀਂ ਲੱਗਦਾ। ਉਹਦੀਆਂ ਕਈ ਗੱਲਾਂ ਦਾ ਸਹੀ ਉੱਤੋਂ ਜਵਾਬ ਵੀ ਨਹੀਂ ਦਿੱਤਾ ਜਾਂਦਾ। ਨੀਲਿਮਾ ਇਹ ਗੱਲ ਨਿਸ਼ਾ ਨੂੰ ਕਹਿੰਦੀ ਹੈ ਵੀ ਮੈਨੂੰ ਇਹ ਠੀਕ ਨਹੀਂ ਲੱਗਦਾ, ਤੂੰ ਚੰਗੀ ਤਰ੍ਹਾਂ ਦੇਖ ਲਈਂ, ਕੋਈ ਗਲਤ ਫੈਸਲਾ ਜਾਂ ਜਲਦਬਾਜ਼ੀ ਦੇ ਵਿੱਚ ਕੋਈ ਫੈਸਲਾ ਨਾ ਕਰੀਂ। ਪਰ ਬੰਦਾ ਕਿਸੇ ਵੀ ਪੋਸਟ ਤੇ ਹੋਵੇ, ਕਿਸੇ ਵੀ ਲੈਵਲ ਤੇ ਪਹੁੰਚ ਜੇ, ਕਿੰਨਾ ਮਰਜ਼ੀ ਪੜ੍ਹਿਆ ਲਿਖਿਆ ਹੋਵੇ, ਕਈ ਵਾਰ ਧੋਖਾ ਖਾ ਹੀ ਜਾਂਦਾ। ਤੇ ਅਖੀਰ ਦੋ ਹਜ਼ਾਰ ਵੀਹ ਦੇ ਵਿੱਚ ਮੰਡਲਾ ਦੇ ਵਿੱਚ ਹੀ ਗਾਇਤਰੀ ਮੰਦਿਰ ਦੇ ਵਿੱਚ ਬਿਨਾਂ ਕਿਸੇ ਨੂੰ ਦੱਸਿਆਂ ਨਿਸ਼ਾ ਮਨੀਸ਼ ਆਪਸ ਦੇ ਵਿੱਚ ਵਿਆਹ ਕਰਾ ਲੈਂਦੇ ਨੇ। ਕਿਸੇ ਦੇ ਪਰਿਵਾਰ ਨੂੰ ਕੁਝ ਨਹੀਂ ਦੱਸਿਆ ਜਾਂਦਾ। ਵਿਆਹ ਤੋਂ ਬਾਅਦ ਨੀਲਿਮਾ ਨੂੰ ਪਤਾ ਲੱਗਦਾ। ਹੁਣ ਵਿਆਹ ਹੋ ਚੁੱਕਿਆ ਸੀ, ਚਲੋ ਇਹਨਾਂ ਦੇ ਫੈਸਲੇ ਨਾਲ ਸਹਿਮਤ ਹੁੰਦੇ ਨੇ। ਆਪ ਉਹ ਇੱਕ ਆਫੀਸਰ ਸੀ, ਜ਼ਿੰਮੇਵਾਰ ਆਫੀਸਰ ਸੀ, ਆਪਣੇ ਪੈਰਾਂ ਤੇ ਖੜੀ ਸੀ, ਉਹਨੂੰ ਕੋਈ ਰੋਕ ਵੀ ਨਹੀਂ ਸੀ ਸਕਦਾ। ਛਿਆਲੀ ਸਾਲ ਦੀ ਨਿਸ਼ਾ ਤੇ ਚਾਲੀ ਸਾਲ ਦਾ ਮਨੀਸ਼ ਸ਼ਰਮਾ ਵਿਆਹ ਕਰਾ ਲੈਂਦੇ ਨੇ। ਵਿਆਹ ਤੋਂ ਬਾਅਦ ਨਿਸ਼ਾ ਬਹੁਤ ਖੁਸ਼ ਹੁੰਦੀ ਹੈ, ਪਰ ਉਹਦੀ ਖੁਸ਼ੀ ਥੋੜੇ ਦਿਨ ਹੀ ਰਹਿੰਦੀ ਹੈ। ਮਨੀਸ਼ ਨੇ ਜੋ ਕੁਝ ਦੱਸਿਆ ਸੀ ਵੀ ਉਹ ਇੱਕ ਪ੍ਰਾਪਰਟੀ ਡੀਲਰ ਹੈ, ਪਰ ਪਤਾ ਲੱਗਦਾ ਵੀ ਉਹ ਬੇਰੁਜ਼ਗਾਰ ਹੈ। ਜਦੋਂ ਸਾਰੀਆਂ ਚੀਜ਼ਾਂ ਦਾ ਪਤਾ ਲੱਗਦਾ, ਵਾਰ-ਵਾਰ ਪੈਸੇ ਮੰਗਦਾ, ਗਵਾਲੀਅਰ ਜ਼ਿਆਦਾਤਰ ਰਹਿੰਦਾ, ਪੰਦਰਾਂ ਵੀਹ ਦਿਨਾਂ ਦੇ ਵਿੱਚ ਉਹ ਮੰਡਲਾ ਆਉਂਦਾ ਆਪਣੀ ਪਤਨੀ ਨੂੰ ਮਿਲਣ, ਕੁਝ ਦਿਨ ਇੱਥੇ ਰਹਿਣਾ, ਫਿਰ ਗਵਾਲੀਅਰ ਚਲੇ ਜਾਣਾ। ਫਿਰ ਉਹਨੂੰ ਹੌਲੀ-ਹੌਲੀ ਇਹਦੀਆਂ ਹਰਕਤਾਂ ਠੀਕ ਨਹੀਂ ਲੱਗਦੀਆਂ। ਉਹਨੂੰ ਲੱਗਦਾ ਵੀ ਇਹਦੀਆਂ ਹੋਰ ਵੀ ਔਰਤਾਂ ਦੇ ਨਾਲ ਇਹਦੇ ਸੰਬੰਧ ਨੇ, ਜਿਹੜਾ ਇਹ ਤੋਂ ਇੰਨੀ ਦੂਰ ਰਹਿੰਦਾ। ਹੌਲੀ-ਹੌਲੀ ਹਰਕਤਾਂ ਦਾ ਪਤਾ ਲੱਗ ਹੀ ਜਾਂਦਾ। ਕਿਸੇ ਵੀ ਪੋਸਟ ਤੇ ਬੈਠਾ ਬੰਦਾ ਸ਼ਿਕਾਰ ਹੋ ਸਕਦਾ, ਫਸ ਸਕਦਾ, ਕੁਝ ਵੀ ਹੋ ਸਕਦਾ, ਉਹਦਾ ਧਿਆਨ ਕਿਤੇ ਵੀ ਭਟਕ ਸਕਦਾ, ਕਿਸੇ ਦੀਆਂ ਵੀ ਗੱਲਾਂ ਦੇ ਵਿੱਚ ਆ ਸਕਦਾ।
ਕਈ ਉਦਾਹਰਨਾਂ ਨੇ ਆਪਣੇ ਕੋਲ। ਸਭ ਤੋਂ ਵੱਡੀ ਉਦਾਹਰਨ ਪੂਰੀ ਦੁਨੀਆ ਦੀ ਜਿਹੜੀ ਸੁਪਰ ਪਾਵਰ ਅਮਰੀਕਾ, ਅਮਰੀਕਾ ਦੇ ਰਾਸ਼ਟਰਪਤੀ ਬਿਲ ਕਲਿੰਟਨ ਵੀ ਫਸਦੇ ਨੇ ਇੱਕ ਵਾਰੀ ਐਸੇ ਇੱਕ ਮਾਮਲੇ ਦੇ ਵਿੱਚ। ਹੁਣ ਸੋਸ਼ਲ ਮੀਡੀਆ ਤੇ ਦੇਖ ਕੇ ਜੋ ਕੁਝ ਉਹਨੂੰ ਮਿਲ ਕੇ, ਜੋ ਕੁਝ ਉਹਨੇ ਸਾਹਮਣੇ ਤਸਵੀਰ ਪੇਸ਼ ਕੀਤੀ, ਨਿਸ਼ਾ ਮਨੀਸ਼ ਦੀਆਂ ਗੱਲਾਂ ਦੇ ਵਿੱਚ ਆਉਂਦੀ ਹੈ, ਵਿਆਹ ਕਰਾ ਲੈਂਦੀ ਹੈ। ਵਿਆਹ ਕਰਾਉਣ ਤੋਂ ਬਾਅਦ ਜਦੋਂ ਉਹਨੂੰ ਪਤਾ ਲੱਗਦਾ, ਹੁਣ ਉਹ ਇੱਕ ਐਸੇ ਅਹੁਦੇ ਤੇ ਸੀ, ਉਹ ਮਨ ਮਾਰਦੀ ਹੈ ਵੀ ਚਲੋ ਹੁਣ ਵਿਆਹ ਕਰਾਇਆ, ਕੋਈ ਗੱਲ ਨਹੀਂ, ਇਹਨੂੰ ਕਿਸੇ ਤਰੀਕੇ ਨਿਭਾਇਆ ਜਾਏ। ਨਿਭਾਉਣ ਦੇ ਚੱਕਰ ਦੇ ਵਿੱਚ ਉਹਦੇ ਤੇ ਜਿਹੜੇ ਨੇ ਅਤਿਆਚਾਰ ਵਧਣੇ ਸ਼ੁਰੂ ਹੁੰਦੇ ਨੇ, ਕਿਉਂਕਿ ਮਨੀਸ਼ ਵਾਰ-ਵਾਰ ਉਹ ਤੋਂ ਪੈਸੇ ਦੀ ਮੰਗ ਕਰਦਾ ਸੀ। ਇੱਕ ਵਾਰੀ ਪੰਜ ਲੱਖ ਰੁਪਈਆ ਉਹ ਤੋਂ ਮੰਗਦਾ। ਨਿਸ਼ਾ ਪੰਜ ਲੱਖ ਰੁਪਏ ਦਾ ਲੋਨ ਲੈ ਕੇ ਮਨੀਸ਼ ਨੂੰ ਦਿੰਦੀ ਹੈ। ਉਸ ਤੋਂ ਬਾਅਦ ਪੰਦਰਾਂ ਲੱਖ ਰੁਪਈਆ ਮੰਗਿਆ ਜਾਂਦਾ ਹੈ। ਨਿਸ਼ਾ ਦੇ ਪੈਸੇ ਤੇ ਗੱਡੀ ਲੈਂਦਾ, ਐਸ਼ ਕਰਦਾ, ਘੁੰਮਣਾ ਫਿਰਨਾ, ਕੋਈ ਕੰਮ ਨਹੀਂ ਕਰਨਾ। ਹੁਣ ਇਹ ਤੋਂ ਬਾਅਦ ਕੀ ਹੁੰਦਾ, ਨਿਸ਼ਾ ਨੇ ਆਪਣੇ ਬੈਂਕ ਖਾਤਿਆਂ ਦੇ ਵਿੱਚ, ਬੀਮੇ ਦੇ ਵਿੱਚ ਤੇ ਆਪਣੀ ਜਿਹੜੀ ਸਰਕਾਰੀ ਨੌਕਰੀ ਸੀ, ਸਰਕਾਰੀ ਹਰੇਕ ਕਾਗਜ਼ ਦੇ ਵਿੱਚ ਕਿਤੇ ਵੀ ਨੋਮਨੀ ਆਪਣੇ ਭਾਣਜੇ ਸਵਪਨਿਲ ਤੇ ਆਪਣੀ ਭੈਣ ਨੀਲਿਮਾ ਨੂੰ ਰੱਖਿਆ ਸੀ। ਇਹ ਗੱਲ ਦਾ ਹੁਣ ਪਤਾ ਲੱਗਦਾ ਮਨੀਸ਼ ਨੂੰ। ਮਨੀਸ਼ ਇਸ ਗੱਲ ਤੇ ਇਤਰਾਜ਼ ਕਰਦਾ, ਪਰ ਜੋ ਕੁਝ ਨਿਸ਼ਾ ਦੇ ਨਾਲ ਹੁਣ ਤੱਕ ਦਾ ਉਹਦਾ ਅਨੁਭਵ ਰਿਹਾ ਸੀ, ਉਸ ਹਿਸਾਬ ਨਾਲ ਉਹ ਮਨੀਸ਼ ਨੂੰ ਕਿਸੇ ਵੀ ਕਾਗਜ਼ ਦੇ ਵਿੱਚ ਆਪਣਾ ਨੋਮਨੀ ਨਹੀਂ ਸੀ ਕਰਨਾ ਚਾਹੁੰਦੀ। ਇਸ ਗੱਲ ਤੋਂ ਫਿਰ ਇਹਨਾਂ ਦੇ ਕਲੇਸ਼ ਵੱਧਦੇ ਨੇ। ਕਲੇਸ਼ ਦਿਨੋਂ ਦਿਨ ਜਦੋਂ ਵਧਣੇ ਸ਼ੁਰੂ ਹੁੰਦੇ ਨੇ, ਉਹਦਾ ਕਹਿਣਾ ਸੀ ਵੀ ਨੋਮਨੀ ਮੈਨੂੰ ਭਰਿਆ ਜਾਵੇ, ਪਰ ਨਿਸ਼ਾ ਕਿਸੇ ਵੀ ਕੀਮਤ ਤੇ ਇਹਨੂੰ ਨੋਮਨੀ ਭਰਨ ਵਾਸਤੇ ਤਿਆਰ ਨਹੀਂ ਸੀ। ਸਿਰਫ ਫਿਰ ਵਿਆਹ ਨੂੰ ਕਿਸੇ ਤਰੀਕੇ ਨਿਭਾਉਂਦੀ ਹੁੰਦੀ ਹੈ। ਮਨੀਸ਼ ਦੇ ਅਤਿਆਚਾਰ ਜਦੋਂ ਜ਼ਿਆਦਾ ਵੱਧਦੇ ਨੇ ਤਾਂ ਨਿਸ਼ਾ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੰਦੀ ਹੈ ਵੀ ਮੇਰੇ ਕੋਲ ਕੋਈ ਪੈਸਾ ਨਹੀਂ ਤੇਰੀਆਂ ਅਯਾਸ਼ੀਆਂ ਦੇ ਵਾਸਤੇ, ਮੈਂ ਤੇਰੀਆਂ ਅਯਾਸ਼ੀਆਂ ਵਾਸਤੇ ਜੌਬ ਨਹੀਂ ਕਰਦੀ। ਮੈਂ ਮੈਨੂੰ ਇੱਕ ਜੀਵਨ ਸਾਥੀ ਚਾਹੀਦਾ ਸੀ ਵੀ ਜਿਹੜਾ ਮੇਰੇ ਦੁੱਖ ਦਰਦ ਨੂੰ ਸਮਝੇ, ਮੇਰਾ ਸਾਥ ਨਿਭਾਏ, ਪਰ ਤੇਰਾ ਇਰਾਦਾ ਕੁਝ ਹੋਰ ਹੈ, ਤੂੰ ਮੇਰੀ ਜੌਬ ਦੇਖ ਕੇ, ਪੈਸਾ ਦੇਖ ਕੇ ਸਾਰਾ ਕੁਝ ਵਿਆਹ ਕੀਤਾ, ਪਰ ਮੇਰਾ ਪੈਸਾ ਮੈਂ ਇਸ ਵਾਸਤੇ ਨਹੀਂ ਦਿਨ ਰਾਤ ਮਿਹਨਤ ਕਰਕੇ ਕਮਾਉਂਦੀ ਵੀ ਤੇਰੀਆਂ ਅਯਾਸ਼ੀਆਂ ਤੇ ਉਡਾਇਆ ਜਾਏ। ਹੁਣ ਇਸ ਗੱਲ ਤੋਂ ਹੋਰ ਜ਼ਿਆਦਾ ਕਲੇਸ਼ ਵੱਧਦਾ। ਮਨੀਸ਼ ਕਹਿੰਦਾ ਤੂੰ ਮੈਨੂੰ ਕਿੱਥੇ ਦੇਖਿਆ? ਉਹ ਕਹਿੰਦੇ ਵੀ ਦੇਖਣ ਦਾ ਮਤਲਬ ਨਹੀਂ, ਪਤਾ ਲੱਗ ਹੀ ਜਾਂਦਾ। ਇਹ ਕਲੇਸ਼ ਇਹਨਾਂ ਦੇ ਵੱਧਦੇ ਰਹਿੰਦੇ ਨੇ। ਵੱਧਦੇ ਵੱਧਦੇ ਅਠਾਈ ਜਨਵਰੀ ਨੂੰ ਫੇਰ ਇਹਨਾਂ ਦੀ ਲੜਾਈ ਹੁੰਦੀ ਹੈ ਇਸੇ ਗੱਲ ਨੂੰ ਲੈ ਕੇ। ਨੀਲਿਮਾ ਸਾਫ਼ ਜਵਾਬ ਦੇ ਦਿੰਦੀ ਹੈ ਵੀ ਮੇਰੇ ਕੋਲ ਤੇਰੇ ਵਾਸਤੇ ਕੋਈ ਪੈਸਾ ਨਹੀਂ, ਨਾ ਮੈਂ ਪੈਸਾ ਦੇਣਾ ਤੇ ਨਾ ਤੈਨੂੰ ਨੋਮਨੀ ਕਰਨਾ। ਹੁਣ ਇਹਨਾਂ ਦੀ ਲੜਾਈ ਹੁੰਦੀ ਹੈ। ਲੜਾਈ ਦੇ ਦੌਰਾਨ ਮਨੀਸ਼ ਸਿਰਹਾਣਾ ਚੁੱਕਦਾ, ਸਿਰਹਾਣੇ ਨਾਲ ਉਹਦਾ ਮੂੰਹ ਦੱਬਦਾ, ਉਦੋਂ ਤੱਕ ਦੱਬੀ ਰੱਖਦਾ ਜਦੋਂ ਤੱਕ ਨਿਸ਼ਾ ਦੀ ਮੌਤ ਨਹੀਂ ਹੋ ਜਾਂਦੀ। ਇੱਕ ਜ਼ੀਰੋ ਤੋਂ ਉੱਠ ਕੇ ਕੁੜੀ S D M ਬਣਦੀ ਹੈ, ਇੱਕ ਬੇਰੁਜ਼ਗਾਰ ਬਦਦਿਮਾਗ ਬੰਦੇ ਦੇ ਹੱਥੋਂ ਮਾਰੀ ਜਾਂਦੀ ਹੈ। ਸੋਸ਼ਲ ਮੀਡੀਆ ਤੇ ਦੇਖ ਕੇ ਸਾਰਾ ਕੁਝ ਉਹਦੇ ਨਾਲ ਰਿਸ਼ਤਾ ਤੈਅ ਹੁੰਦਾ। ਜਿਹੜੀ ਨਿਸ਼ਾ ਹੁੰਦੀ ਹੈ ਇਹ ਨਾਈ ਸਮਾਜ ਦੇ ਵਿੱਚ ਹੁੰਦੀ ਹੈ, ਨਾਈ ਸਮਾਜ ਜਿਹੜਾ ਭਾਈਚਾਰਾ ਉਹਨਾਂ ਚੋਂ, ਤੇ ਮਨੀਸ਼ ਇਹ ਪੰਡਤ ਸੀ। ਵਿਆਹ ਤਾਂ ਉਹਦੇ ਨਾਲ ਕਰਾ ਲੈਂਦਾ, ਇਹਨੂੰ ਇਹ ਸੀ ਵੀ ਮੈਂ ਪੰਡਤ ਆ ਤਾਂ ਮੇਰੇ ਥੱਲੇ ਦੱਬ ਕੇ ਰਹੇਗੀ।
ਪਰ ਐਸਾ ਨਹੀਂ ਹੁੰਦਾ, ਉਹਨੇ ਪੜ੍ਹ ਲਿਖ ਕੇ ਆਪਣੇ ਆਪ ਨੂੰ ਕਾਮਯਾਬ ਕੀਤਾ ਤੇ ਇਹ ਬੇਰੁਜ਼ਗਾਰ। ਫਿਰ ਜਦੋਂ ਇਹਦੇ ਪਿੰਡ ਇਹਦੇ ਭਰਾਵਾਂ ਤੋਂ ਇਹਦੇ ਬਾਰੇ ਪੁੱਛਿਆ ਜਾਂਦਾ ਤਾਂ ਇਹਦੇ ਭਰਾ ਦਾ ਸਾਫ਼ ਕਹਿਣਾ ਹੁੰਦਾ, ਕਿਉਂਕਿ ਚਾਰ ਭਰਾ ਸੀ, ਚਾਰਾਂ 'ਚ ਸਭ ਤੋਂ ਛੋਟਾ ਸੀ। ਉਹਦਾ ਕਹਿਣਾ ਜਦੋਂ ਚੌਦਾਂ ਸਾਲ ਦਾ ਸੀ ਉਦੋਂ ਹੀ ਇਹਨੇ ਘਰ ਛੱਡ ਗਿਆ ਤੇ ਕਨੈਕਟਰੀ ਕਰਨ ਲੱਗ ਪਿਆ। ਫਿਰ ਇਹ ਦੋ ਹਜ਼ਾਰ ਅੱਠ ਨੌ ਦੇ ਵਿੱਚ ਇਹ ਘਰ ਵਾਪਸ ਆਉਂਦਾ ਤੇ ਆਪਣੇ ਹਿੱਸੇ ਦੀ ਜ਼ਮੀਨ ਮੰਗਦਾ। ਤਿੰਨ ਵਿਗੇ ਜ਼ਮੀਨ ਇਹਦੀ ਆਉਂਦੀ ਸੀ, ਉਹ ਇਹਨੂੰ ਦੇ ਦਿੱਤੀ ਜਾਂਦੀ ਹੈ, ਆਪਣੀ ਜ਼ਮੀਨ ਇਹ ਵੇਚ ਦਿੰਦਾ। ਉਸ ਤੋਂ ਬਾਅਦ ਇਹਦਾ ਫਿਰ ਕੋਈ ਨਹੀਂ ਪਤਾ, ਕਿਸੇ ਪਰਿਵਾਰ ਦੇ ਦੁੱਖ ਸੁੱਖ ਦੇ ਵਿੱਚ ਕਦੇ ਨਹੀਂ ਆਇਆ। ਫਿਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਉਂਦਾ ਤੇ ਆਪਣੀ ਮਾਂ ਨੂੰ ਕਹਿੰਦਾ ਵੀ ਮੇਰਾ ਵਿਆਹ ਹੋਣ ਲੱਗਿਆ ਤੇ ਮੈਂ ਵਿਆਹ ਕਰਾਉਣ ਲੱਗਿਆ। ਘਰ ਦਾ ਕੋਈ ਵੀ ਮੰਨਦਾ ਨਹੀਂ, ਮਾਂ ਵੀ ਨਹੀਂ ਮੰਨਦੀ ਵੀ ਇਹ ਕਰਦਾ ਕਰਾਂਦਾ ਕੁਛ ਹੈ ਨਹੀਂ, ਉਹਨੂੰ ਕਿੱਥੋਂ ਖਵਾਏਗਾ ਪਿਆਏਗਾ, ਆਪਣਾ ਇਹਦਾ ਕੋਈ ਟਿਕਾਣਾ ਨਹੀਂ। ਪਰ ਚਲੋ ਰਿਸ਼ਤੇਦਾਰਾਂ ਨੂੰ ਇਹ ਸੀ, ਸਾਰੇ ਦਬਾਅ ਪਾਉਂਦੇ ਨੇ ਵੀ ਹੋ ਸਕਦਾ ਹੈ ਵਿਆਹ ਤੋਂ ਬਾਅਦ ਸੁਧਰ ਜੇ। ਇਹਦਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਵਿਆਹ ਹੁੰਦਾ, ਪਰ ਛੇ ਕੁ ਮਹੀਨੇ ਬਾਅਦ ਹੀ ਇਹਨਾਂ ਦੀ, ਕਿਉਂਕਿ ਇਹਦੀ ਜਿਹੜੀ ਅਸਲੀਅਤ ਹੈ ਉਹਦੇ ਸਾਹਮਣੇ ਆਉਂਦੀ ਹੈ, ਲੜਾਈ ਝਗੜੇ ਹੁੰਦੇ ਨੇ, ਛੇ ਮਹੀਨੇ ਬਾਅਦ ਤਲਾਕ ਹੋ ਜਾਂਦਾ। ਹੁਣ ਇਹ ਗੱਲ ਦਾ ਵੀ ਨਿਸ਼ਾ ਨੂੰ ਨਹੀਂ ਪਤਾ ਹੁੰਦਾ, ਇਹ ਆਪਣੇ ਆਪ ਨੂੰ ਅਨਮੈਰਿਡ ਦੱਸਦਾ। ਭਰਾ ਦਾ ਕਹਿਣਾ ਸੀ ਸਾਨੂੰ ਇਹ ਵੀ ਨਹੀਂ ਪਤਾ ਇਹਦਾ ਕਦੋਂ ਵਿਆਹ ਹੋਇਆ, S D M ਨਾਲ ਹੋਇਆ, ਕਿਹਦੇ ਨਾਲ ਹੋਇਆ। ਜੋ ਕੁਛ ਇਹਨੇ ਕੀਤਾ ਹੈ ਸਾਡੇ ਲਈ ਬੜੀ ਸ਼ਰਮਿੰਦਗੀ ਦੀ ਗੱਲ ਹੈ ਤੇ ਜੇ ਇਹਨੇ ਕੀਤਾ ਤੈਨੂੰ ਇਹਦੀ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ। ਸਾਡਾ ਇਹਦੇ ਨਾਲ ਨਾ ਕੋਈ ਪਹਿਲਾਂ ਰਿਸ਼ਤਾ ਸੀ ਤੇ ਨਾ ਹੋਣਾ। ਇਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕੀਤਾ ਜਾਂਦਾ ਹੈ, ਜਿਹੜੇ ਐਵੀਡੈਂਸ ਸੀ ਪੁਲਿਸ ਸਾਰੇ ਇਕੱਠੇ ਕਰਦੀ ਹੈ ਤੇ ਉਸ ਤੋਂ ਬਾਅਦ ਇਹਨੂੰ ਜੇਲ੍ਹ ਭੇਜਿਆ ਜਾਂਦਾ ਹੈ। ਪਰ ਇੱਕ ਔਰਤ ਜਿਹਨੇ ਆਪਣੀ ਜਿਹੜੀ ਜਵਾਨੀ ਹੈ ਆਪਣੇ ਆਪ ਤੇ ਕੁਰਬਾਨ ਕੀਤੀ, ਉਹਨੂੰ ਇਹ ਸੀ ਵੀ ਮੈਂ ਬਣ ਕੇ ਦਿਖਾਵਾਂ ਕੁਛ, ਮੈਂ ਇੱਕ ਆਫੀਸਰ ਬਣਨਾ, ਉਹ ਉੱਥੇ ਪਹੁੰਚਦੀ ਵੀ ਹੈ, ਜਿਹੜੇ ਉਹਨੇ ਸੁਪਨੇ ਦੇਖੇ ਸੀ ਉੱਥੇ ਪਹੁੰਚਦੀ ਹੈ। ਫਿਰ ਉਹਨੂੰ ਹੁੰਦਾ ਵੀ ਹੁਣ ਵਿਆਹ ਕਰਾਇਆ ਜੇ, ਇੱਕ ਜੀਵਨ ਸਾਥੀ ਦੀ ਲੋੜ ਹੈ, ਉਹੀ ਜੀਵਨ ਸਾਥੀ ਉਹਦਾ ਕਾਲ ਬਣ ਜਾਂਦਾ। ਇੱਕ ਹੋਣਹਾਰ ਲੜਕੀ ਬੇਮੌਤ ਮਾਰੀ ਜਾਂਦੀ ਹੈ ਇੱਕ ਬਦ ਦਿਮਾਗ ਦੇ ਹੱਥੋਂ, ਜਿਹਨੂੰ ਉਹਨੇ ਜੀਵਨ ਸਾਥੀ ਬਣਾਇਆ ਉਹੀ ਉਹਨੂੰ ਜਾਨ ਲੈ ਗਿਆ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।